ਕਪੂਰਥਲਾ ਤੇ ਤਰਨਤਾਰਨ 'ਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਬਿਆਸ ਦਰਿਆ ਦੇ ਨਾਲ ਪੱਚੀ ਤੋਂ ਵੱਧ ਪਿੰਡ ਪ੍ਰਭਾਵਿਤ ਹੋਏ ਨੇ ਤੇ ਹਜ਼ਾਰਾਂ ਏਕੜ ਝੋਨੇ ਦੀ ਫਸਲ ਦਾ ਨੁਕਸਾਨ ਹੋਇਆ ਹੈ। ਕਈ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਵੀ ਪਹੁੰਚਾਇਆ ਜਾ ਰਿਹਾ ਹੈ। ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਰਾਹਤ ਤੇ ਬਚਾਅ ਕਾਰਜ ਲਗਾਤਾਰ ਜਾਰੀ ਹੈ। ਤੇ ਕਪੂਰਥਲਾ ਤੇ ਤਰਨਤਾਰਨ 'ਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ, ਕਿਉਂਕਿ ਬਿਆਸ ਦਰਿਆ ਦੇ ਨਾਲ ਪੱਚੀ ਤੋਂ ਵੱਧ ਪਿੰਡ ਪ੍ਰਭਾਵਿਤ ਹੋਏ ਨੇ। ਪਿੰਡਾਂ 'ਚ ਪਾਣੀ ਵੜ ਗਿਆ ਹੈ, ਲੋਕਾਂ ਦੇ ਘਰਾਂ ਦੇ ਅੰਦਰ ਵੀ ਪਾਣੀ ਵੜ ਗਿਆ ਹੈ। ਕਈ ਕਈ ਏਕੜ ਫਸਲ ਕਿਸਾਨਾਂ ਦੀ ਤਬਾਹ ਹੋ ਚੁੱਕੀ ਹੈ। ਦੱਸਦੇ ਕਈ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਦਿੱਤਾ ਗਿਆ ਹੈ। ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਵੀ ਰਾਹਤ ਕਾਰਜ ਲਗਾਤਾਰ ਜਾਰੀ। ਕਿਸ ਤਰੀਕੇ ਨਾਲ ਪਾਣੀ ਨਜ਼ਰ ਆ ਰਿਹਾ ਹੈ, ਇੰਜ ਜਾਪ ਰਿਹਾ ਹੈ ਕਿ ਕੁਝ ਲੋਕ ਨੇ ਕਿਸ਼ਤੀ ਦੇ ਜ਼ਰੀਏ ਹੀ ਇਸ ਨਦੀ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇਹ ਤਲਾਅ ਨਹੀਂ ਹੈ। ਹਾਲਾਂਕਿ ਇਹ ਆਲੇ ਦੁਆਲੇ ਦਾ ਪੂਰਾ ਇਲਾਕਾ ਹੈ ਜੋ ਕਿ ਬਿਆਸ ਦਰਿਆ ਦੀ ਚਪੇਟ 'ਚ ਆ ਗਿਆ ਹੈ। ਓਵਰਫਲੋ ਬਿਆਸ ਦਰਿਆ ਹੋ ਗਿਆ ਤੇ ਕਈ ਪਿੰਡਾਂ ਨੂੰ ਇਸਨੇ ਆਪਣੀ ਚਪੇਟ 'ਚ ਲੈ ਲਿਆ।
ਸੁਲਤਾਨਪੁਰ ਲੋਧੀ ਕਪੂਰਥਲਾ ਦਾ ਉਹ ਇਲਾਕਾ, ਮੰਡ ਦਾ ਇਲਾਕਾ ਜੋ ਕਿ ਹੜ੍ਹ ਦੇ ਪ੍ਰਭਾਵ ਦੇ ਅਧੀਨ ਹੈ। ਤਸਵੀਰਾਂ ਹੀ ਤੁਹਾਨੂੰ ਦਿਖਾਉਂਦੇ ਹਾਂ, ਪਹਿਲਾਂ ਪਾਣੀ ਦੀ ਸਥਿਤੀ ਨੂੰ ਜਾਣ ਲੈਂਦੇ ਹਾਂ। ਇਹ ਹੈ ਦਰਿਆ ਬਿਆਸ ਔਰ ਤੁਸੀਂ ਸਾਫ਼ ਤੌਰ ਤੇ ਤਸਵੀਰਾਂ 'ਚ ਦੇਖ ਪਾ ਰਹੇ ਹੋਵੋਗੇ ਕਿ ਦਰਿਆ ਬਿਆਸ ਦੇ ਵਿੱਚ ਪਾਣੀ ਦਾ ਪੱਧਰ ਹਜੇ ਵੀ ਘਟਿਆ ਨਹੀਂ ਹੈ। ਬੇਸ਼ੱਕ ਆਣ ਪਿਛਲੇ ਦਿਨਾਂ ਨਾਲੋਂ ਪਾਣੀ ਦੀ ਰਫ਼ਤਾਰ ਕੁਝ ਘੱਟ ਹੋਈ ਹੈ, ਪਰ ਪੱਧਰ ਨਹੀਂ ਘਟਿਆ। ਤੁਹਾਡੇ ਸਾਹਮਣੇ ਬਿਜਲੀ ਦੇ ਖੰਭੇ, ਫਸਲਾਂ ਸਭ ਕੁਝ ਡੁੱਬੀਆਂ ਹੋਈਆਂ ਨੇ, ਚਾਰੋਂ ਚਫੇਰੇ ਪਾਣੀ ਹੀ ਪਾਣੀ ਹੈ ਅਤੇ ਇਹ ਦਰਿਆ ਬਿਆਸ ਦੇ ਪਾਣੀ ਨੇ ਇਸ ਇਲਾਕੇ ਦੇ ਲਗਭਗ ਪੱਚੀ ਪਿੰਡਾਂ ਨੂੰ ਆਪਣੇ ਪ੍ਰਭਾਵ ਹੇਠ ਲੈ ਲਿਆ। ਜੇ ਦੂਰ ਤੱਕ ਨਿਗਾਹ ਨੂੰ ਲੈ ਕੇ ਜਾਈਏ ਤਾਂ ਬਹੁਤ ਸਾਰੇ ਡੇਰੇ, ਬਹੁਤ ਸਾਰੇ ਘਰ ਵੀ ਪਾਣੀ ਦੀ ਚਪੇਟ 'ਚ ਆ ਚੁੱਕੇ ਨੇ। ਇਸ ਵੇਲੇ ਅਸੀਂ ਇੱਥੋਂ ਦੇ ਇਕਲੌਤੇ ਰਸਤੇ, ਇਕਲੌਤਾ ਰਸਤਾ, ਇਕਲੌਤਾ ਪੁਲ ਜਿਹੜਾ ਕਿ ਬਾਊਪੁਰ ਜਦੀਦ ਦੇ ਵਿੱਚ ਹੈ, ਉਸ ਦੇ ਉੱਪਰ ਮੌਜੂਦ ਹਾਂ। ਇਹ ਪੱਕਾ ਪੁਲ ਇੱਕੋ ਹੀ ਰਸਤਾ ਰਹਿ ਗਿਆ ਹੈ, ਪਰ ਇਹ ਵੀ ਰਸਤਾ ਅੱਗੇ ਜਾ ਕੇ ਪਾਣੀ ਦੇ ਖਤਮ ਹੋ ਜਾਂਦਾ ਹੈ ਤੇ ਉੱਥੋਂ ਕਿਸ਼ਤੀ ਤੇ ਜਾਣਾ ਪੈਂਦਾ ਹੈ। ਇਸ ਪੁਲ ਨੂੰ ਲੋਕਾਂ ਨੇ ਫਿਲਹਾਲ ਆਪਣਾ ਰਾਹਤ ਕੈਂਪ ਬਣਾ ਲਿਆ ਹੈ। ਤਸਵੀਰਾਂ 'ਚ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਜ਼ਿੰਦਗੀ ਕੱਟੀ ਜਾ ਰਹੀ ਹੈ। ਇਹ ਦੇਖੋ ਕਿ ਇਹ ਇੱਕ ਛਾਉਣੀ ਬਣਾਈ ਗਈ ਹੈ ਜਿੱਥੇ ਰਾਤ ਨੂੰ, ਦਿਨ ਨੂੰ ਲੋਕ ਰੁਕਦੇ ਨੇ। ਬੇਸ਼ੱਕ ਹਜੇ ਇੱਥੇ ਕੋਈ ਵੀ ਨਹੀਂ ਹੈ ਕਿਉਂਕਿ ਸਾਰੇ ਲੋਕ ਕੁਛ ਨਾ ਕੁਛ ਕੰਮ 'ਚ ਲੱਗੇ ਨੇ, ਕੁਛ ਮਿੱਟੀ ਤੇ ਪਾਉਣ ਦਾ ਕੰਮ ਕਰ ਰਹੇ ਨੇ, ਕੁਛ ਰੈਸਕਿਊ ਤੇ ਗਏ ਹੋਏ ਨੇ। ਇਹ ਤੁਸੀਂ ਸਾਹਮਣੇ ਦੇਖੋਗੇ ਕਿ ਪੀਣ ਦੇ ਲਈ ਪਾਣੀ ਦਾ ਪ੍ਰਬੰਧ ਹੈ। ਇਹ ਟੈਂਕਰ ਖੜਾ ਹੈ, ਇੱਥੇ ਸੌਣਾ ਹੈ ਔਰ ਇੱਥੋਂ ਜਾ ਕੇ ਪਾਣੀ ਪੀਣਾ ਹੈ। ਔਰ ਇਸ ਦੇ ਨਾਲ ਅਗਲੀ ਤਸਵੀਰ 'ਚ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਇੱਥੇ ਆਰਜੀ ਤੌਰ ਤੇ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ। ਜਿਹੜੇ ਲੋਕ ਉਸ ਪਾਰ ਤੋਂ ਇੱਧਰ ਆ ਗਏ ਨੇ, ਇਹ ਲੰਗਰ ਵੀ ਸਮਾਜ ਸੇਵੀ ਸੰਸਥਾਵਾਂ ਵੱਲੋਂ ਲਗਾਏ ਗਏ ਨੇ ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਆ ਕੇ ਛਾਂ ਦੇ ਹੇਠਾਂ ਬੈਠੇ ਨੇ ਔਰ ਲੰਗਰ ਪ੍ਰਸ਼ਾਦੇ ਦਾ ਇੱਥੇ ਇੰਤਜ਼ਾਮ ਕੀਤਾ ਗਿਆ ਹੈ ਔਰ ਲੋਕ ਲੰਗਰ ਪ੍ਰਸ਼ਾਦੇ ਨੂੰ ਛਕ ਵੀ ਰਹੇ ਨੇ। ਇਸ ਤੋਂ ਬਾਅਦ ਅਗਲੀਆਂ ਤਸਵੀਰਾਂ ਤੁਹਾਨੂੰ ਲੈ ਕੇ ਜਾਂਦੇ ਹਾਂ ਕਿ ਹੁਣ ਇੱਥੇ ਸਥਿਤੀ ਅੱਗੇ ਕੀ ਹੋਵੇਗੀ, ਇੱਥੋਂ ਦੇ ਲੋਕ ਕੀ ਸੋਚ ਰਹੇ ਨੇ ਔਰ ਕਿਸ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿੰਦਗੀ ਨਿਕਲੇਗੀ, ਪਾਣੀ ਦਾ ਪੱਧਰ ਕਦੋਂ ਘਟੇਗਾ, ਕਿਸ ਤਰ੍ਹਾਂ ਇਹ ਸਾਰਾ ਕੁਝ ਠੀਕ ਹੋ ਸਕੇਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇੱਥੋਂ ਦੇ ਲੋਕਲ ਜਿਹੜੇ ਲੋਕ ਨੇ। ਹਾਂਜੀ, ਇਹ ਤੁਸੀਂ ਪੁਲ ਦੇ ਉੱਪਰ ਆ ਗਏ, ਘਰ ਤੁਹਾਡੇ ਉੱਧਰ ਨੇ?
ਹਾਂਜੀ, ਘਰ ਸਾਡੇ ਬਾਊਪੁਰ ਪਿੰਡ ਜਦੀਰ ਦੇ ਵਿੱਚ ਆ ਤੇ ਅਸੀਂ ਇਹਦੇ ਪਾਣੀ ਦੇ ਵਿੱਚ ਜੇ ਬੇੜੀ ਮਿਲ ਜੇ ਤੇ ਆ ਜਾਈਦਾ, ਨਹੀਂ ਤੇ ਤੁਰ ਕੇ ਆਏ ਅੱਜ।
ਹੂੰ ਹੂੰ ਕਿੰਨੇ ਕਿਲੋਮੀਟਰ ਤੁਰਨਾ ਪਿਆ?
ਇਹਨੂੰ ਚਾਰ ਕੁ ਕਿਲੋ ਪੰਜ ਦੇ ਲਾਗੇ ਬੰਨੇ ਇਥੋਂ ਪੈ ਜਾਂਦਾ ਤੁਰ ਕੇ।
ਅੱਛਾ, ਇਹ ਹੁਣ ਪੱਕਾ ਇੱਕੋ ਹੀ ਪੁਲ ਰਹਿ ਗਿਆ?
ਇਹੋ ਹੀ ਪੁਲ ਆ ਜਿਹੜਾ ਇਹ ਸਰਦਾਰ ਨਤੇਜ ਸਿੰਘ ਚੀਮਾ ਸਾਹਿਬ ਨੇ ਸਾਡਾ ਇਹ ਕੋਹੜ ਕੱਢਿਆ, ਨਹੀਂ ਤੇ ਅਸੀਂ ਫਸਲ ਲੰਘਾਉਂਦੇ ਹੀ ਦੋ ਦੋ ਮਹੀਨੇ ਇੱਥੇ ਸਾਨੂੰ ਲੱਗ ਜਾਂਦੇ ਸੀ।
ਨਹੀਂ, ਹੁਣ ਜੇ ਮੈਂ ਸਮਝਣਾ ਚਾਹਾਂ, ਇਸ ਪੁਲ ਤੋਂ ਬਾਅਦ ਜੇ ਮੈਂ ਪਾਰ ਜਾਣਾ ਹੈ, ਅਗਲੇ ਪਿੰਡਾਂ 'ਚ ਜਾਣਾ ਹੈ, ਤਾਂ ਕੀ ਰਸਤਾ ਹੈ?
ਕੀ ਰਸਤਾ ਇਹੋ ਪਾਣੀਆਂ ਦੇ ਵਿੱਚ ਦੀ ਜਾਣਾ ਪੈਂਦਾ ਜੀ। ਹੁਣ ਜੇ ਉਸ ਤਰ੍ਹਾਂ ਪਹਿਲੋਂ ਕੱਚੇ ਰਸਤੇ ਹੈਗੇ ਸੀ ਤੇ ਹੁਣ ਆ ਪਾਣੀ ਆ, ਜੇ ਪਾਣੀ ਤੋਂ ਵਿੱਚ ਦੀ ਬੇੜੀ ਤੇ ਜਾਣਾ ਪੈਂਦਾ ਤੇ ਉਸ ਤਰ੍ਹਾਂ ਤੁਰ ਕੇ ਬੰਦਾ ਜਿਹੜਾ ਅਣਜਾਣ ਬੰਦਾ ਨਹੀਂ ਜਾ ਸਕਦਾ।
ਹੂੰ ਹੂੰ ਕਿਹੜੇ ਕਿਹੜੇ ਪਿੰਡ ਪ੍ਰਭਾਵਿਤ ਨੇ, ਕਿੰਨੀ ਕੁ ਜਨਸੰਖਿਆ ਪ੍ਰਭਾਵਿਤ ਹੈ?
ਇਹਦੇ ਪਿੰਡ ਬਾਊਪੁਰ ਜਦੀਦ, ਪਿੰਡ ਸਾਂਗਰਾ, ਝੁੰਗੀਆਂ ਬੰਦੂ, ਪਿੰਡ ਗੋਰੇਵਾਲ, ਪਿੰਡ ਰਾਮ ਮੌਂਦਾਬਾਦ, ਪਿੰਡ ਭੈਣੀ ਬਹਾਦਰ, ਪਿੰਡ ਭੈਣੀ ਕਾਦਰ ਤੇ ਆਪਣੇ ਪਿੰਡ ਗੁੱਜਰਪੁਰ।
ਹੂੰ ਹੂੰ ਹੂੰ
ਇਹ ਲਾਗੇ ਜਿਹੜੇ ਸੋਲਾਂ ਪਿੰਡਾਂ ਪਿੰਡ ਆ ਜੀ ਜਿਹੜੇ ਜਿਹੜੇ ਮੰਡ ਦੇ ਲਪੇਟ ਦੇ ਵਿੱਚ ਆ।
ਹੂੰ ਹੂੰ
ਤੇ ਆ ਛੇ ਦਿਨ ਪਾਣੀ ਹੋ ਗਏ ਚੱਲਦਿਆਂ ਨੂੰ, ਕੋਈ ਇੱਥੇ ਆਣ ਕੇ ਨਹੀਂ ਵੜਦਾ।
ਹੂੰ
ਜਿਹੜਾ ਆਮ ਪਾਰਟੀ ਦਾ ਬੰਦਾ ਆਉਂਦਾ ਇੱਕ ਇੱਥੇ ਜਿਹੜਾ ਉਹ ਲੰਮਾ ਜਿਹਾ ਚਿੱਟੇ ਜਿਹੇ ਬੂਟਾਂ ਵਾਲਾ, ਉਹ ਫੋਟੋ ਲਵਾ ਕੇ ਚਲੇ ਜਾਂਦਾ ਤੇ ਆਖ ਦਿੰਦਾ ਜੀ ਮੈਂ ਆਹ ਕੰਮ ਕਰਾਤਾ।
ਹੂੰ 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 ਹੂੰ
ਉੱਥੇ ਹੈੜ ਤੇ ਗਿਆ, ਜਾਂਦਾ ਜੀ ਮੈਂ ਹੈੜ ਤੋਂ ਦਰ ਕੱਤੀ ਚਕਾਤੇ ਆ ਤੇ ਲਵਾ ਕੇ ਇੱਕ ਉੱਥੇ ਦਰ ਇੱਕ ਚਕਾ ਕੇ ਤੇ ਫੋਟੋ ਲਵਾ ਕੇ ਤੇ ਸਾਡੇ ਲੋਕਾਂ ਨੂੰ ਇੱਥੇ ਆਣ ਕਹਿੰਦੇ ਮੈਂ ਕੱਤੀ ਦੇ ਕੱਤੀ ਦਰ ਚਕਾਤੇ ਆ।
ਹੂੰ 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 ਹੂੰ
ਅਸੀਂ ਉਹਨੂੰ ਕਹਿੰਦੇ ਵੀ ਕੱਤੀ ਦਰ ਚਕਾਏ ਹੁੰਦੇ ਤੇ ਕੱਤੀਆਂ ਮਿੰਟਾਂ 'ਚ ਪਾਣੀ ਨਿਕਲ ਸਕਦਾ ਸੀ।
ਇਹ ਕਹਿੰਦੇ ਸੀ ਬੜੀ ਜਲਦੀ ਪਾਣੀ ਨਿਕਲ ਜਾਣਾ ਸੀ। ਕੀ ਇੱਥੇ ਦੀ ਹੁਣ ਸਮੱਸਿਆ ਕੀ ਰਹਿ ਗਈ ਹੈ? ਤੁਸੀਂ ਨੌਜਵਾਨ ਹੋ, ਉੱਧਰ ਬਹੁਤ ਸਾਰੇ ਬਜ਼ੁਰਗ ਨੇ, ਉੱਧਰ ਮਹਿਲਾਵਾਂ ਨੇ, ਕਿਸ ਤਰ੍ਹਾਂ ਉਹਨਾਂ ਨੂੰ ਇੱਧਰ ਲਿਆਂਦਾ ਜਾ ਰਿਹਾ ਹੈ?
ਦੇਖੋ ਜੀ, ਜੇ ਦਰ ਚੁੱਕੇ ਹੁੰਦੇ ਨਾ ਤੇ ਇੰਨਾ ਪਾਣੀ ਰਹਿਣਾ ਨਹੀਂ ਸੀ।
ਹੂੰ
ਜਿੰਨੇ ਦਰ ਕਹਿੰਦੇ ਚੱਕੇ ਗਏ, ਜੇ ਚੱਕੇ ਹੁੰਦੇ ਇੰਨਾ ਪਾਣੀ ਰਹਿਣਾ ਸੀ। ਚਲੋ ਬਾਕੀ ਹੈਲਪ ਜਿਹੜੇ ਨੌਜਵਾਨ ਸਿੰਘ ਵਾ, ਜਿਹੜੇ ਪ੍ਰਸ਼ਾਦੇ ਵਾਲੇ ਪ੍ਰਸ਼ਾਦਾ ਛਕਾ ਰਿਹਾ ਜੀ, ਕੋਈ ਪੱਠਿਆਂ ਦਾ ਚਾਰਾ ਲਿਆ ਰਿਹਾ ਜੀ, ਕੋਈ ਪਾਣੀ ਲਿਆ ਰਿਹਾ ਜੀ, ਸਾਰੇ ਇਦਾਂ ਇਦਾਂ ਹੀ ਕੰਮ ਕਰ ਰਿਹਾ ਜੀ।
ਕਿੰਨੇ ਕੁ, ਮੈਂ ਸਮਝਣਾ ਚਾਹੂੰਗਾ ਵੀ ਕਿੰਨੇ ਕੁ ਲੋਕ ਫਸੇ ਹੋਏ ਨੇ, ਸੈਂਕੜਿਆਂ 'ਚ ਜਾਂ ਉਸ ਤੋਂ ਜ਼ਿਆਦਾ?
ਹਜ਼ਾਰਾਂ ਚ ਆ ਜੀ, ਹਜ਼ਾਰਾਂ ਚ ਬਹੁਤ ਘਰ ਜਿਹੜੇ ਫਸੇ ਆ, ਘਰਾਂ ਘਰ ਛੱਡਣ ਨੂੰ ਉਹਨਾਂ ਦਾ ਜੀਅ ਨਹੀਂ ਕਰਦਾ ਜੀ।
ਹੂੰ
ਦੇਖੋ ਜੀ, ਬਾਕੀ ਸਮਾਨ ਪਹੁੰਚਾ ਰਹੇ ਜੀ ਉਹਨਾਂ ਦਾ ਕਰਕੇ ਆਪਾਂ ਸਾਰਾ ਕੁਝ ਜਿੰਨੇ ਜੋਗੇ ਆ, ਸੰਗਤ ਪਹੁੰਚਾ ਰਹੀ ਹੈ, ਕੋਈ ਸਰਕਾਰ ਵੱਲੋਂ ਕੋਈ ਹੈਲਪ ਨਹੀਂ ਗੀ ਤੇ ਸਾਰੀ ਸੰਗਤ ਜਿਹੜੀ ਆਪ ਹੈਲਪ ਕਰ ਰਹੀ ਹੈ।
ਹੂੰ ਹੂੰ ਤੁਸੀਂ ਕੀ ਸਮਝਦੇ ਵੀ ਇਹ ਜਿਹੜਾ ਪਾਣੀ ਦਾ ਨੁਕਸਾਨ ਤਾਂ ਹੁੰਦਾ ਹੈ, ਇਸ ਵਾਰ ਦਾ ਨੁਕਸਾਨ ਤੁਹਾਨੂੰ ਕਿੰਨਾ ਕੁ ਲੱਗਦਾ ਹੈ, ਕਿਉਂਕਿ ਤੁਸੀਂ ਇਸ ਖੇਤਰ 'ਚ ਰਹਿੰਦੇ ਹੋ, ਕਿੰਨਾ ਕੁ ਹੋਰ ਪਾਣੀ ਆਉਣ ਦੀ ਉਮੀਦ ਹੈ ਤੁਹਾਨੂੰ?
ਦੇਖੋ ਜੀ, ਪਾਣੀ ਦਾ ਜਿਹੜਾ ਇਹ ਤਾਂ ਹਰ ਸਾਲ ਦਾ ਜਿੱਦਾਂ ਪੱਕਾ ਹੀ ਹੋ ਗਿਆ ਜੀ।
ਹੂੰ
ਲੋਕ ਸਾਲ ਦੇ ਵਿੱਚ ਸਥਿਰ ਹੁੰਦੇ ਨੇ, ਥੋੜਾ ਬੜਾ ਆਪਦਾ ਕਾਰੋਬਾਰ ਚਲਾ ਕੇ ਖੇਤੀ ਜਦੋਂ ਸਿਰ ਤੇ ਆਉਂਦੀ। ਹੁਣ ਝੋਨਾ ਤੁਹਾਡੇ ਸਾਹਮਣੇ ਸਿਰ ਤੇ ਪੱਕਿਆ ਪਿਆ ਜੀ, ਲਗਭਗ ਥੋੜੇ ਸਮੇਂ ਦੇ ਵਿੱਚ ਉਹਨੇ ਝੋਨੇ ਨੇ ਤਿਆਰ ਹੋ ਜਾਣਾ ਜੀ।
ਹੂੰ ਹੂੰ
ਟੋਟਲ ਜਿਹੜਾ ਕਿਸਾਨਾਂ ਦਾ ਖਰਚਾ ਜਿਹੜਾ ਝੋਨੇ ਦਾ ਜਿਹੜਾ ਹੋ ਗਿਆ ਜੀ।
ਹੂੰ
ਹੁਣ ਜਿਹੜੀ ਪੱਕ ਕੇ ਫਸਲ ਜਿਹੜੀ ਉਹ ਮੰਡੀਆਂ ਦੇ ਵਿੱਚ ਜਾਣੀ ਸੀ, ਪਰ ਜਿਹੜੀ ਕੁਦਰਤੀ ਕਰੋਪੀ ਜਦੋਂ ਆ ਗਿਆ, ਉਹਨੇ ਸਾਰਾ ਜਿਹੜਾ ਕਿਸਾਨਾਂ ਦਾ ਜਿਹੜਾ ਜਿੰਨੀਆਂ ਵੀ ਉਮੀਦਾਂ ਸੀ ਸਾਰੇ ਤੇ ਤਹਿਸ ਨਹਿਸ ਕਰਤੀਆਂ ਜੀ।
ਹੂੰ
ਟੋਟਲ ਜੋ ਕਿਸਾਨਾਂ ਨੇ ਆਪਦੇ ਬੱਚੇ ਵਿਆਹੁਣੇ, ਜੋ ਵਿਆਹ ਸ਼ਾਦੀਆਂ ਕਰਨੇ, ਸਾਰਾ ਫਸਲ ਦੇ ਸਿਰ ਤੇ, ਕਿਉਂਕਿ ਖੇਤੀ ਪ੍ਰਧਾਨ ਸੂਬਾ ਆਪਣਾ ਪੰਜਾਬ, ਇਹ ਸਾਰਾ ਜਿਹੜਾ ਏਰੀਆ ਇਹ ਸਾਰਾ ਖੇਤੀ ਤੇ ਨਿਰਭਰ ਹੈ ਜੀ।
ਹੂੰ ਹੂੰ
ਕਰੀਬ ਕਰੀਬ ਚਾਰ ਹਜ਼ਾਰ ਦੇ ਲਗਭਗ ਆਬਾਦੀ ਜਿਹੜੀ ਹੈ ਆ ਇੱਧਰ, ਠੀਕ ਹੈ ਜੀ।
ਹੂੰ
ਉਹਦੇ ਵਿੱਚ ਪੰਦਰਾਂ ਸੋਲਾਂ ਜਿਹੜੇ ਪਿੰਡ ਆਉਂਦੇ ਜੀ, ਉਹ ਸਾਰੇ ਦੇ ਸਾਰੇ ਹੜ੍ਹ ਪ੍ਰਭਾਵਿਤ ਹੈ ਜੀ।
ਹੂੰ ਹੂੰ
ਉਹਨਾਂ ਦੇ ਕੋਲ ਕੋਈ ਹੋਰ ਕਾਰੋਬਾਰ ਨਹੀਂ, ਸਿਰਫ ਤੇ ਸਿਰਫ ਖੇਤੀ ਜਿਹੜੀ ਕਾਰੋਬਾਰ ਹੈ।
ਹੂੰ
ਜਦੋਂ ਥੋੜਾ ਜਿਹਾ ਸਿਰ ਹੁੰਦੇ ਆ, ਉਸ ਹਰ ਸਾਲ ਉਹਨਾਂ ਦਾ ਪੱਕਾ ਹੋ ਗਿਆ ਵੀ ਸਮਾਨ ਲੱਦੋ, ਡੰਗਰ ਲੈ ਕੇ ਆਓ, ਇੱਥੇ ਪਾਰ ਆਓ ਤੇ ਆਪਦਾ ਆਣ ਕੇ ਜਿਹੜਾ ਇੱਧਰ ਬਚਾਅ ਕਰੋ।
ਹੂੰ ਹੂੰ
ਘਰਾਂ ਦੇ ਵਿੱਚ ਪਾਣੀ ਵੜ ਜਾਂਦਾ, ਬਿਮਾਰੀਆਂ ਲੱਗ ਜਾਂਦੀਆਂ ਆ, ਬੱਚੇ ਪਰੇਸ਼ਾਨ ਹੋ ਜਾਂਦੇ ਆ।
ਹੂੰ
ਤਾਂ ਉਹਦਾ ਕਰਕੇ ਜਿਹੜਾ ਇਹ ਇੱਕ ਸਾਲ ਦਾ ਨਹੀਂ, ਹਰ ਸਾਲ ਇਹੋ ਜਿਹੜੇ ਇਹਨਾਂ ਨੂੰ ਸਾਨੂੰ ਸਾਰਾ ਇਲਾਕਾ ਜਿਹੜਾ ਪਾਣੀ ਦੀ ਜਿਹੜੀ ਮਾਰ ਝੱਲਣੀ ਪੈਂਦੀ ਹੈ।
ਹੂੰ ਅ ਨੁਕਸਾਨ ਦੀ ਗੱਲ ਚੱਲਦੀ ਹੈ, ਕਿਸਾਨ ਦੀ ਫਸਲ ਚਲੀ ਗਈ ਲਗਭਗ, ਤਾਂ ਕਿਸਾਨ ਅੱਗੇ ਕੀ ਸੋਚ ਰਿਹਾ ਹੈ?
ਤੁਹਾਡੇ ਸਾਹਮਣੇ ਹੀ ਆ ਵੀ ਹੁਣ ਕਿਸਾਨ ਕੀ ਸੋਚੂਗਾ ਜਦੋਂ ਘਰੋਂ ਬੇਘਰ ਹੋ ਗਿਆ, ਫਸਲ ਵੀ ਚਲੇ ਗਈ ਆ। ਦੂਜੀ ਗੱਲ ਸਾਰੇ ਕਹਿ ਰਹੇ ਆ ਕੁਦਰਤ ਦੀ ਮਾਰ ਆ, ਚਲੋ ਮੰਨਦੇ ਅਸੀਂ ਕੁਦਰਤ ਦੀ ਮਾਰ। ਤੁਸੀਂ ਵੀ ਮੀਡੀਆ ਵਾਲੇ ਮੇਰੇ ਵੀਰ ਆ, ਉਹ ਜਿਹੜੀ ਕੁਦਰਤ ਦੀ ਮਾਰ ਆ ਨਜਿੱਠਣੀ ਕਿਹਨੇ ਆ? ਮੇਰੇ ਵੀ ਉਹ ਨਜਿੱਠਣੀ ਕਿਹਨੇ ਆ? ਉਹ ਸਰਕਾਰਾਂ ਦਾ ਰੋਲ ਹੁੰਦਾ ਵਾ, ਸੀਐਮ ਦਾ ਹੁੰਦਾ ਵਾ। ਅਜੇ ਤੱਕ ਸੀਐਮ ਸਾਹਿਬ ਨੇ ਤੇ ਪਤਾ ਹੀ ਵੀ ਨਹੀਂ ਉਹਨੂੰ ਵੀ ਵੀ ਕਦੇ ਮਰਨ ਡਈ ਦੁਨੀਆ ਜਾਂ ਕਿਸ ਤਰ੍ਹਾਂ, ਕੋਈ ਬਿਆਨ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ ਆ। ਇਹਦੇ ਵਿੱਚ ਸਾਡਾ ਵੀ ਕੋਈ, ਸਾਡੇ ਸਿਆਸਤਦਾਨਾਂ ਦੀ ਵੀ ਗਲਤੀ ਆ।
ਹੂੰ
ਪਿਛਲੇ ਵਾਰ ਵੀ ਪਾਣੀ ਆਇਆ ਤੇਈ ਵੀ, ਕਿਉਂਕਿ
ਹੂੰ ਨਹੀਂ, ਹੁਣ ਇਹ ਤੇਈ ਤੋਂ ਜ਼ਿਆਦਾ ਹੋਣ ਦਾ ਲੱਗਦਾ ਨੁਕਸਾਨ।
ਹਾਂਜੀ ਬਹੁਤ ਜ਼ਿਆਦਾ ਨੁਕਸਾਨ ਆ। ਤੇਈ 'ਚ ਵੀ ਬਹੁਤ ਹੋਇਆ ਸੀ, ਉਹ ਲੋਕੀ ਲਤਾੜੇ ਹੋਏ ਤੇਈ ਦੇ ਹੀ।
ਹੂੰ ਹੂੰ
ਪਹਿਲੋਂ ਵੀ ਆਉਂਦੇ ਸੀ ਹੜ੍ਹ, ਚਲੋ ਮੰਨ ਲਓ ਵੀ ਹੜ੍ਹ ਆਉਣਾ ਵਾ, ਕੁਦਰਤ ਦੀ ਮਾਰ, ਪਹਾੜਾਂ 'ਚ ਬਾਰਿਸ਼ ਹੁੰਦੀ, ਬੱਦਲ ਫਟਦੇ, ਪਾਣੀ ਆਉਣਾ।
ਮਦਦ ਕੀ ਕੀ ਚਾਹੀਦੀ ਹੈ ਹੁਣ?
ਇੱਕ ਮਿੰਟ ਮੇਰੀ ਗੱਲ ਸੁਣ ਲਓ ਜਿਹੜੀ ਮੈਂ ਗੱਲ ਕਰ ਰਿਹਾ।
ਹੂੰ
ਪਾਣੀ ਆਉਂਦੇ ਸੀ, ਪਹਿਲਾਂ ਸਰਕਾਰਾਂ ਹੁੰਦੀਆਂ ਸੀ, ਸੀਐਮ ਇੱਥੇ ਆਣ ਕੇ ਖੜ ਜਾਂਦਾ ਸੀ, ਲੋਕਾਂ ਨੂੰ ਹੌਸਲਾ ਹੁੰਦਾ ਸੀ ਵੀ ਸਾਡਾ ਸੀਐਮ ਮੁੱਖ ਮੰਤਰੀ ਆ ਗਿਆ, ਤੇ ਦਿੰਦੇ ਵੀ ਸੀ, ਖਰਾਬਾ ਵੀ ਦਿੰਦੇ ਸੀ, ਮਦਦ ਵੀ ਕਰਦੇ ਸੀ, ਤੇ ਲੋਕਾਂ ਨੂੰ ਬਹੁਤ ਵੱਡਾ ਉਮੀਦ ਹੋ ਜਾਂਦੀ ਸੀ।
ਹੂੰ ਹੂੰ
ਪ੍ਰਸ਼ਾਸਨ ਸਾਰਾ ਖੜ ਜਾਂਦਾ ਸੀ ਆਣ ਕੇ ਵੀ ਮੁੱਖ ਜਿੱਥੇ ਮੁੱਖ ਮੰਤਰੀ ਚੱਲ ਗਿਆ ਪ੍ਰਸ਼ਾਸਨ ਦਾ ਆਟੋਮੈਟਿਕ ਖੜਨਾ, ਬਹੁਤ ਵੱਡੀ ਉਮੀਦ ਹੁੰਦੀ ਸੀ। ਹੁਣ ਲੋਕਾਂ ਨੂੰ ਕੋਈ ਸਰਕਾਰ ਤੋਂ ਉਮੀਦ ਨਹੀਂ ਰਹਿ ਗਈ, ਡਾਵਾਂ ਡੋਲ ਹੋ ਗਏ ਆ, ਬਿਮਾਰ ਹੋ ਰਹੇ ਆ, ਕਈਆਂ ਨੂੰ ਅਟੈਕ ਹੋ ਰਹੇ ਆ ਵੀ ਸਾਡੀ ਨਾ ਰੱਬ ਨੇ ਤੇ ਕਰੋਪੀ ਕਰਤੀ, ਸਰਕਾਰ ਵੀ ਸਾਡੀ ਹੈ ਨਹੀਂ ਗੀ।
ਹੂੰ
ਬਹੁਤ ਵੱਡੀ ਮਾਰ ਪੈ ਗਈ ਹੈ ਜੀ।
ਸੋ ਇਹ ਤੁਸੀਂ ਹੁਣ ਸੁਣਿਆ ਹੈ ਕਿ ਖੁਦ ਲੋਕ ਇਸ ਇਲਾਕੇ ਦੇ ਮੰਡ ਦੇ ਹਜੇ ਵੀ ਪਿਛਲੇ ਕਾਫੀ ਦਿਨਾਂ ਤੋਂ ਇਸ ਪਾਣੀ ਦੀ ਮਾਰ ਦੇ ਨਾਲ ਜੂਝ ਰਹੇ ਨੇ, ਸੰਘਰਸ਼ ਕਰ ਰਹੇ ਨੇ ਅਤੇ ਉਮੀਦ ਰੱਖ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਬਾਂਹ ਫੜੀ ਜਾਏਗੀ, ਸਰਕਾਰ ਪ੍ਰਸ਼ਾਸਨ ਇੱਥੇ ਪਹੁੰਚਣਗੇ, ਇਹਨਾਂ ਨੂੰ ਰਾਹਤ ਮਿਲੇਗੀ ਅਤੇ ਇਹ ਵੀ ਆਪਣੀ ਜ਼ਿੰਦਗੀ ਮੁੜ ਬਹਾਲ ਤੋਂ ਜੀ ਸਕਣਗੇ।